ਕਿਸਾਨ ਆਗੂ ਸਰਵਣ ਪੰਧੇਰ ਗਰਮ ਦਿਖਾਈ ਦਿੱਤੇ ਤੇ ਉਹਨਾਂ ਨੇ ਕਿਹਾ ਕਿ ਰਵਨੀਤ ਬਿੱਟੂ ਦਾ ਜਿਹੜਾ ਬਿਆਨ ਆਇਆ ਉਹ ਸ਼ਰਮਨਾਕ ਹੈ ਤੇ ਉਹਨੇ ਕਿਹਾ ਕਿ ਕਿਸਾਨਾਂ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਹੈ ਤੇ ਉਹ ਕਿਸ ਜਾਂਚ ਦੀ ਗੱਲ ਕਰ ਰਹੇ ਨੇ ਤੇ ਉਸ ਨੂੰ ਜਦੋਂ ਮਰਜ਼ੀ ਕਹਿ ਦੇਵੇ ਕਿ ਸਾਡੀ ਜਾਂਚ ਕਰਾ ਲਵੋ। ਤੇ ਭਾਜਪਾ ਨੇ ਆਪਣਾ ਪੂਰਾ ਜ਼ੋਰ ਲਾਇਆ ਵਾ, ਪਹਿਲਾਂ ਕਾਨੂੰਨੀ ਜਿਹੜੇ ਕਾਰਵਾਈ ਸਾਡੇ ਦੇ ਉੱਤੇ ਹੁੰਦੀ ਹੈ ਉਹ ਕਰ ਲਓ, ਪਰ ਅਸੀਂ ਜਿਹੜੀਆਂ ਆਪਣੀਆਂ ਮੰਗਾਂ ਨੇ ਜਾਂ ਜਿਹੜੇ ਸਾਡੇ ਹੱਕ ਨੇ ਉਹ ਅਸੀਂ ਲੈ ਕੇ ਰਹਿਣੇ ਨੇ ਅਤੇ ਅਸੀਂ ਕਿਸੇ ਤੋਂ ਭੀਖ ਨਹੀਂ ਮੰਗ ਰਹੇ। ਅਤੇ ਜਿਹੜਾ ਸਾਡਾ DAP ਦਾ ਕੋਟਾ ਜਾਂ ਸਾਡੇ ਪਿਛਲੇ ਰਹਿੰਦੇ ਚੌਲ ਨਹੀਂ ਹਜੇ ਤੱਕ ਚੱਕੇ ਤੇ ਅਗਲੀ ਫਸਲ ਬੀਜਣ ਤੋਂ ਸਾਡੀ ਪਈ ਹੈ ਤੇ ਜਿਹੜੀ ਫਸਲ ਸਾਡੀ ਰੁਲ ਰਹੀ ਹੈ, ਜਿਹੜੀ ਭਾਜਪਾ ਉਹ ਮਜ਼ਾਕ ਕਰਨ ਦੇ ਉੱਤੇ ਆਈ ਵੀ ਹੈ, ਕਿਸਾਨਾਂ ਦਾ ਕੋਈ ਹੱਲ ਨਹੀਂ ਕਰ ਰਹੀ। ਕੀ ਕਹਿ ਰਹੇ ਨੇ ਇਹ ਕਿਸਾਨ ਆਗੂ, ਆਓ ਤੁਹਾਨੂੰ ਦਿਖਾਉਂਦੇ ਹਾਂ।
ਰਵਨੀਤ ਬਿੱਟੂ ਜੀ ਜਿਹੜੇ ਇਸ ਵੇਲੇ ਕੇਂਦਰੀ ਰਾਜ ਮੰਤਰੀ, ਉਹਨਾਂ ਦਾ ਬਿਆਨ ਇੱਕ ਆਇਆ ਵੀ ਜਿਹੜੇ ਕਿਸਾਨ ਲੀਡਰ ਨੇ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਆ, ਔਰ ਉਹ ਕਿਸਾਨ ਲੀਡਰਾਂ ਨੂੰ ਤਾਲਿਬਾਨ ਦੱਸ ਰਹੇ ਨੇ। ਤਾਂ ਮੈਂ ਕਹਿੰਦਾ ਬਿੱਟੂ ਸਾਹਿਬ, ਤੁਹਾਡੀ ਪਾਰਟੀ 11 ਸਾਲਾਂ ਤੋਂ ਸੱਤਾ 'ਚ ਆ। ਮੋਦੀ ਜੀ, ਅਮਿਤ ਸ਼ਾਹ ਜੀ ਤਾਂ ਜ਼ੋਰ ਲਾ ਕੇ ਥੱਕ ਗਏ। ਤੁਹਾਨੂੰ ਰੋਕਿਆ ਕਿਹਨੇ ਆ ਵੀ ਜੇ ਕੋਈ ਵੀ ਕਿਸਾਨ ਲੀਡਰ ਤੁਹਾਨੂੰ ਗਲਤ ਲੱਗਦਾ ਤੁਹਾਨੂੰ ਜਾਂਚ ਕਰਨੋਂ ਰੋਕਿਆ ਕਿਹਨੇ ਆ? ਜਦੋਂ ਮਰਜ਼ੀ ਮੈਂ ਤੁਹਾਨੂੰ ਵੰਗਾਰ ਕੇ ਕਰਦਾ, ਜਿੱਦਣ ਮਰਜ਼ੀ ਸਾਡੀ ਜਾਂਚ ਕਰਨ ਆ ਜਿਓ, ਸਾਨੂੰ ਮਾਸਾ ਖਤਰਾ ਨਹੀਂ, ਨਾ ਤੁਹਾਡੇ ਬਿਆਨਾਂ ਤੋਂ ਅਸੀਂ ਡਰਨ ਵਾਲੇ ਹੈਗੇ। ਤੁਸੀਂ ਬਾਈ ਇਲੈਕਸ਼ਨ ਤਾਂ ਛੱਡੋ, ਇਲੈਕਸ਼ਨ ਦੇ ਵਿੱਚ ਹੀ ਜਾਂਚ ਕਰਾ ਲਿਓ। ਦੂਸਰੀ ਬੇਨਤੀ, ਜਿਹੜਾ ਤੁਸੀਂ ਕਹਿ ਰਹੇ ਜੇ ਵੀ ਇਸ ਵੇਲੇ ਤੁਹਾਡੀ ਪਾਰਟੀ ਪੂਰੇ ਦੇਸ਼ ਦੇ ਵਿੱਚ DAP ਦਾ ਕ੍ਰਾਈਸਿਸ ਆ, DAP Punjab 'ਚ ਨਹੀਂ ਮਿਲ ਰਹੀ, ਯੂਪੀ 'ਚ ਨਹੀਂ ਮਿਲ ਰਹੀ, MP 'ਚ ਨਹੀਂ ਮਿਲ ਰਹੀ ਤੇ ਹਰਿਆਣੇ 'ਚ ਨਹੀਂ ਮਿਲ ਰਹੀ, ਔਰ ਤੁਸੀਂ ਬੁਰੀ ਤਰ੍ਹਾਂ ਘਿਰੇ ਹੋਏ ਜੇ ਇਸ ਮਸਲੇ 'ਚ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ ਐਤਕੀਂ 83,238 ਹਜ਼ਾਰ ਕਰੋੜ ਰੁਪਏ ਦੀ ਸਬਸਿਡੀ ਤੁਸੀਂ ਘਟਾਤੀ। ਤੁਹਾਡਾ ਜਿਹੜਾ ਗੋਦਾਮਾਂ ਦਾ 15 ਲੱਖ MT ਦਾ ਕੋਟਾ ਸੀ DAP ਦਾ, ਉਹ ਖਤਮ ਹੋ ਗਿਆ, ਬਾਹਰੋਂ ਤੁਸੀਂ ਮੰਗਾਈ ਨਹੀਂ ਹੈਗੀ। ਦੂਜਾ, ਐਤਕੀ ਤੁਸੀਂ 2 ਸਾਲਾਂ ਤੋਂ ਪੰਜਾਬ ਦੇ ਚੌਲ ਨਹੀਂ ਚੱਕੇ ਹੈਗੇ ਸੈਲਰਾਂ ਦੇ ਵਿੱਚੋਂ, ਔਰ ਇਹ ਤੋਂ ਅਗਾਂਹ ਐਤਕੀ ਜਿਹੜੇ ਬਾਹਰ ਗਏ ਨੇ ਚੌਲ, ਜਿਹੜੇ ਅੱਜ ਅਖਬਾਰਾਂ 'ਚ ਇਹ ਸ਼ੈਲਰ ਐਸੋਸੀਏਸ਼ਨ ਦਾ ਬਿਆਨ ਛਪਿਆ, ਮੇਰਾ ਨਹੀਂ ਹੈ, ਵੀ ਅਸੀਂ ਜਦੋਂ ਚੌਲ ਭੇਜਦੇ ਆ 4 ਸੈਂਪਲਿੰਗ ਹੁੰਦੀ ਪਹਿਲੋਂ, ਤੇ ਫਿਰ ਬਾਹਰਲੇ ਸੂਬਿਆਂ 'ਚ ਜਾ ਕੇ ਸਾਡੇ ਚੌਲਾਂ ਦੇ ਸੈਂਪਲ ਕਿਉਂ ਫੇਲ ਹੋ ਗਏ? ਕਿਉਂਕਿ ਤੁਸੀਂ ਸਾਜ਼ਿਸ਼ ਤਹਿਤ ਪੰਜਾਬ ਨੂੰ ਮਾਰਨਾ ਚਾਹੁੰਦੇ ਹੋ। ਤੁਸੀਂ ਪਰਾਲੀ ਦੇ ਉੱਤੇ ਇਕੱਲਾ ਕਿਸਾਨ ਨੂੰ ਕਿਉਂ ਦੋਸ਼ੀ ਮੰਨਦੇ ਜੋ? ਸਾਡੇ ਤੇ ਜੁਰਮਾਨੇ ਤੁਸੀਂ ਡਬਲ ਕਰਵਾ ਦਿੱਤੇ, ਔਰ ਤੁਸੀਂ ਹੁਣ ਪੰਜਾਬ ਦੀ ਅਫਸਰਸ਼ਾਹੀ ਤੇ ਦਬਾਅ ਪਾ ਰਹੇ ਜੇ ਵੀ ਕਿਸਾਨਾਂ ਨੂੰ ਜਾ ਕੇ ਘੇਰੋ। ਤੁਸੀਂ 51% ਇੰਡਸਟਰੀ ਤੇ ਕਿਉਂ ਨਹੀਂ ਕਾਰਵਾਈ ਕਰਦੇ? ਤੁਸੀਂ 25% ਆਵਾਜਾਈ ਦੇ ਸੰਸਾਧਨਾਂ ਵਾਲਿਆਂ ਦੇ ਖਿਲਾਫ ਕੋਈ ਕਾਰਵਾਈ, ਪੋਲੂਸ਼ਨ ਲਈ ਜਿਹੜਾ ਹੋਰ ਵੀ ਜ਼ਿੰਮੇਵਾਰ ਨੇ। ਔਰ ਬੁਰੀ ਤਰ੍ਹਾਂ ਬਿੱਟੂ ਸਾਹਿਬ ਘਿਰੇ ਹੋਏ ਜੋ। ਬਿੱਟੂ ਸਾਹਿਬ, ਤੁਸੀਂ ਉਹ ਜੇ ਜਿਹੜੇ ਅੱਜ ਤੋਂ 6 ਮਹੀਨੇ ਪਹਿਲਾਂ ਕਾਂਗਰਸ 'ਚ ਹੁੰਦਿਆਂ ਸਾਡਾ ਡਿਫੈਂਡ ਕਰਦੇ ਹੁੰਦੇ ਹੋ, ਸਾਡੇ ਨਾਲ ਖਲੋਂਦੇ ਹੁੰਦੇ ਹੋ, ਕੈਪਟਨ ਅਮਰਿੰਦਰ ਸਿੰਘ ਵੀ ਸਾਡੇ ਨਾਲ ਖਲੋਂਦੇ ਹੁੰਦੇ ਸੀ। ਅੱਜ ਤੁਸੀਂ ਭਾਜਪਾ ਚੱਲ ਕੇ ਆਪਦੀ ਬੋਲੀ ਬਦਲ ਲਈ।
ਕਿਉਂਕਿ ਨਾਗਪੁਰ ਦੀ ਟ੍ਰੇਨਿੰਗ ਬਹੁਤ ਜ਼ਬਰਦਸਤ ਹੈ। ਤਾਂ ਅਸੀਂ ਕਹਿੰਦੇ ਆ ਤੁਹਾਨੂੰ ਆਪ ਦੇ ਬਿਆਨ ਤੇ ਮਾਫੀ ਮੰਗਣੀ ਚਾਹੀਦੀ ਆ, ਜਿਹੜਾ ਤੁਸੀਂ ਤਾਲਿਬਾਨੀ ਵਾਲਾ ਸ਼ਬਦ ਵਰਤ ਰਹੇ ਹੋ। ਜੇ ਪੰਜਾਬ ਦੇ ਕਿਸਾਨਾਂ ਨੂੰ ਖਾਦ ਨਹੀਂ ਮਿਲ ਰਹੀ, ਉਹ ਸਧਾਰਨ ਕਿਸਾਨ ਥੱਲੇ ਜਾ ਕੇ ਕਰ ਰਹੇ ਨੇ। ਔਰ ਜੇ ਕਿਸੇ ਚੋਣਾਂ ਵਾਲੇ ਹਲਕੇ 'ਚ ਖਾਦ ਜਾ ਰਹੀ ਆ, ਉਹਨਾਂ ਜਾ ਕੇ ਵਿਰੋਧ ਕੀਤਾ ਵੀ ਇਹ ਖਾਦ ਚੋਣਾਂ ਵਾਲੇ ਹਲਕੇ 'ਚ ਨਹੀਂ ਜਾਣੀ ਚਾਹੀਦੀ, ਤੇ ਤੁਸੀਂ ਉਹਨੂੰ ਤਾਲਿਬਾਨ ਦੱਸ ਰਹੇ ਹੋ। ਤੁਹਾਨੂੰ ਭਾਜਪਾ ਦੀਆਂ ਵਰਕਰਾਂ ਦੀਆਂ ਝੰਡੇ ਲੈ ਕੇ ਪੁਲਿਸ ਦੀਆਂ ਗੱਡੀਆਂ ਨੂੰ ਅੱਗ ਲਾਉਂਦਿਆਂ ਦੀਆਂ, ਥਾਣਿਆਂ ਨੂੰ ਅੱਗਾਂ ਲਾਉਂਦਿਆਂ, ਦੰਗੇ ਕਰਦੇ ਦੀਆਂ ਕਿੰਨੀਆਂ ਫੋਟੋ ਵੀਡੀਓ ਘੱਲਦੇ ਹੋ। ਤੁਸੀਂ ਆਪਣੇ ਅੰਦਰ ਝਾਤੀ ਮਾਰੋ ਵੀ ਤੁਸੀਂ ਮਣੀਪੁਰ ਦੇ ਵਿੱਚ ਕੀ ਕੀਤਾ। ਤਾਲਿਬਾਨ ਤਾਂ ਤੁਸੀਂ ਜੇ, ਇਹ ਤਾਂ ਲੋਕ ਦੱਸਣਗੇ ਆਉਣ ਵਾਲੇ ਸਮੇਂ 'ਚ। ਬਿੱਟੂ ਸਾਹਿਬ ਤੁਹਾਡੇ ਬਿਆਨਾਂ ਤੋਂ ਡਰਨ ਵਾਲੇ ਨਹੀਂ। ਪਹਿਲੋਂ ਵੀ ਕਿਸਾਨਾਂ ਮਜ਼ਦੂਰਾਂ ਲਈ ਅੰਦੋਲਨ ਕਰਦੇ ਸੀ ਤੇ ਅੱਗੇ ਵੀ ਕਿਸਾਨਾਂ ਮਜ਼ਦੂਰਾਂ ਲਈ ਅੰਦੋਲਨ ਕਰਦੇ ਰਹਾਂਗੇ।